ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੰਦਾ ਬਾਬਾ ਜਰਦਾ ਲਾਉਂਦਾ ਸੀ, ਸਾਨੂੰ ਕਿ ਫੌਜ ਨੇ ਦੱਸਿਆ ਵੀ ਜਰਦਾ ਹੀ ਜੇਬ ਚ ਆ। ਅੰਮ੍ਰਿਤਧਾਰੀ ਸਿੰਘ ਦਾ ਮੂੰਹ ਤੇ ਜਰਦਾ ਦੇਖੋ ਦੇ
ਆ ਸ੍ਰੀ ਸਾਹਿਬ ਆਈ ਹੋਈ ਆ
ਪਾਈ ਬਾਬਾ ਜੀ।
ਮੂੰਹ ਤੇ ਜਰਦਾ ਦੇਖੋ ਇਹਦੇ। ਇਹ ਕਿੱਥੋਂ ਦਾ ਤੂੰ ਓਏ? ਖੁੰਬਰਾਂ ਦਾ, ਖੁੰਬਰਾਂ ਦਾ ਬਾਬਾ ਜੀ ਇਹ ਤੇ ਖੁੰਬਰਾਂ ਦਾ ਫਤਿਹਾਬਾਦ ਤੇ ਕੋਈ ਖੁੰਬਰਾਂ ਦਾ।
ਐਸੇ ਬੋਲ ਜਿਹੜੇ ਨਸ਼ੇ ਪੱਤੇ ਕਰਦੇ ਆ ਬਾਣੇ ਦੇ ਵਿੱਚ, ਚੋਰੀਆਂ ਕਰਦੇ ਆ, ਕਿਸੇ ਤਰੀਕੇ ਦੇ ਨਸ਼ੇ ਪੱਤੇ ਕਰਦੇ ਆ, ਉਹਨਾਂ ਨੂੰ ਖੁੱਲਾ ਚੈਲੰਜ ਆ। ਸਾਨੂੰ ਪਤਾ ਲੱਗ ਗਿਆ ਦਲਪਾਂ ਥਰਮਾ ਖਣਾ ਥਰਮਾ ਵੱਲੋਂ ਉਹਨਾਂ ਸੋਧਾ ਲਾਇਆ ਜਾਊਗਾ ਕੋਈ ਧੀ ਭੈਣ ਦਾ ਧੱਕਾ ਕਰਦਾ
ਬਾਬਾ ਜੀ ਅਰਬਾ ਖਰਬਾ ਤਰਨਾ ਦਾ ਨਹੀਂ ਕਿਹਨੂੰ ਬਖਸ਼ੂਆ ਕਹਿੰਦਾ ਇਹ ਡੰਗ ਉਹ ਡੰਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਲੋ ਮਹਾਰਾਜ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੰਦਾ ਬਾਬਾ ਜਰਦਾ ਲਾਉਂਦਾ ਸੀ, ਸਾਨੂੰ ਕਿ ਫੌਜ ਨੇ ਦੱਸਿਆ ਵੀ ਜਰਦਾ ਹੀ ਜੇਬ ਚ ਆ। ਅੰਮ੍ਰਿਤਧਾਰੀ ਸਿੰਘ ਦਾ ਮੂੰਹ ਤੇ ਜਰਦਾ ਦੇਖੋ ਦੇ
ਆ ਸ੍ਰੀ ਸਾਹਿਬ ਆਈ ਹੋਈ ਆ
ਪਾਈ ਬਾਬਾ ਜੀ।
ਮੂੰਹ ਤੇ ਜਰਦਾ ਦੇਖੋ ਇਹਦੇ। ਇਹ ਕਿੱਥੋਂ ਦਾ ਤੂੰ ਓਏ? ਖੁੰਬਰਾਂ ਦਾ, ਖੁੰਬਰਾਂ ਦਾ ਬਾਬਾ ਜੀ ਇਹ ਤੇ ਖੁੰਬਰਾਂ ਦਾ ਫਤਿਹਾਬਾਦ ਤੇ ਕੋਈ ਖੁੰਬਰਾਂ ਦਾ।
ਐਸੇ ਬੋਲ ਜਿਹੜੇ ਨਸ਼ੇ ਪੱਤੇ ਕਰਦੇ ਆ ਬਾਣੇ ਦੇ ਵਿੱਚ, ਚੋਰੀਆਂ ਕਰਦੇ ਆ, ਕਿਸੇ ਤਰੀਕੇ ਦੇ ਨਸ਼ੇ ਪੱਤੇ ਕਰਦੇ ਆ, ਉਹਨਾਂ ਨੂੰ ਖੁੱਲਾ ਚੈਲੰਜ ਆ। ਸਾਨੂੰ ਪਤਾ ਲੱਗ ਗਿਆ ਦਲਪਾਂ ਥਰਮਾ ਖਣਾ ਥਰਮਾ ਵੱਲੋਂ ਉਹਨਾਂ ਸੋਧਾ ਲਾਇਆ ਜਾਊਗਾ ਕੋਈ ਧੀ ਭੈਣ ਦਾ ਧੱਕਾ ਕਰਦਾ
ਬਾਬਾ ਜੀ ਅਰਬਾ ਖਰਬਾ ਤਰਨਾ ਦਾ ਨਹੀਂ ਕਿਹਨੂੰ ਬਖਸ਼ੂਆ ਕਹਿੰਦਾ ਇਹ ਡੰਗ ਉਹ ਡੰਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਲੋ ਮਹਾਰਾਜ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੰਦਾ ਬਾਬਾ ਜਰਦਾ ਲਾਉਂਦਾ ਸੀ, ਸਾਨੂੰ ਕਿ ਫੌਜ ਨੇ ਦੱਸਿਆ ਵੀ ਜਰਦਾ ਹੀ ਜੇਬ ਚ ਆ। ਅੰਮ੍ਰਿਤਧਾਰੀ ਸਿੰਘ ਦਾ ਮੂੰਹ ਤੇ ਜਰਦਾ ਦੇਖੋ ਦੇ
ਆ ਸ੍ਰੀ ਸਾਹਿਬ ਆਈ ਹੋਈ ਆ
ਪਾਈ ਬਾਬਾ ਜੀ।
ਮੂੰਹ ਤੇ ਜਰਦਾ ਦੇਖੋ ਇਹਦੇ। ਇਹ ਕਿੱਥੋਂ ਦਾ ਤੂੰ ਓਏ? ਖੁੰਬਰਾਂ ਦਾ, ਖੁੰਬਰਾਂ ਦਾ ਬਾਬਾ ਜੀ ਇਹ ਤੇ ਖੁੰਬਰਾਂ ਦਾ ਫਤਿਹਾਬਾਦ ਤੇ ਕੋਈ ਖੁੰਬਰਾਂ ਦਾ।
ਐਸੇ ਬੋਲ ਜਿਹੜੇ ਨਸ਼ੇ ਪੱਤੇ ਕਰਦੇ ਆ ਬਾਣੇ ਦੇ ਵਿੱਚ, ਚੋਰੀਆਂ ਕਰਦੇ ਆ, ਕਿਸੇ ਤਰੀਕੇ ਦੇ ਨਸ਼ੇ ਪੱਤੇ ਕਰਦੇ ਆ, ਉਹਨਾਂ ਨੂੰ ਖੁੱਲਾ ਚੈਲੰਜ ਆ। ਸਾਨੂੰ ਪਤਾ ਲੱਗ ਗਿਆ ਦਲਪਾਂ ਥਰਮਾ ਖਣਾ ਥਰਮਾ ਵੱਲੋਂ ਉਹਨਾਂ ਸੋਧਾ ਲਾਇਆ ਜਾਊਗਾ ਕੋਈ ਧੀ ਭੈਣ ਦਾ ਧੱਕਾ ਕਰਦਾ
ਬਾਬਾ ਜੀ ਅਰਬਾ ਖਰਬਾ ਤਰਨਾ ਦਾ ਨਹੀਂ ਕਿਹਨੂੰ ਬਖਸ਼ੂਆ ਕਹਿੰਦਾ ਇਹ ਡੰਗ ਉਹ ਡੰਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਲੋ ਮਹਾਰਾਜ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੰਦਾ।
ਬਾਬਾ ਜਰਦਾ ਲਾਉਂਦਾ ਸੀ ਸਾਨੂੰ ਕਿ ਫੌਜ ਨੇ ਦੱਸਿਆ ਵੀ ਜਰਦਾ ਹੀ ਜੇਬ ਚ ਆ। ਅੰਮ੍ਰਿਤਧਾਰੀ ਸਿੰਘ ਦਾ ਮੂੰਹ ਤੇ ਜਰਦਾ ਦੇਖੋ ਦੇ
ਆ ਸ੍ਰੀ ਸਾਹਿਬ ਆਈ ਹੋਈ ਆ
ਪਾਈ ਬਾਬਾ ਜੀ।
ਮੂੰਹ ਤੇ ਜਰਦਾ ਦੇਖੋ ਇਹਦੇ ਇਹ ਕਿੱਥੋਂ ਦਾ ਤੂੰ ਓਏ? ਖੁੰਬਰਾਂ ਦਾ, ਖੁੰਬਰਾਂ ਦਾ ਬਾਬਾ ਜੀ ਇਹ ਤੇ ਖੁੰਬਰਾਂ ਦਾ ਫਤਿਹਾਬਾਦ ਤੇ ਕੋਈ ਖੁੰਬਰਾਂ ਦਾ।
ਐਸੇ ਬੋਲ ਜਿਹੜੇ ਨਸ਼ੇ ਪੱਤੇ ਕਰਦੇ ਆ ਬਾਣੇ ਦੇ ਵਿੱਚ, ਚੋਰੀਆਂ ਕਰਦੇ ਆ, ਕਿਸੇ ਤਰੀਕੇ ਦੇ ਨਸ਼ੇ ਪੱਤੇ ਕਰਦੇ ਆ, ਉਹਨਾਂ ਨੂੰ ਖੁੱਲਾ ਚੈਲੰਜ ਆ। ਸਾਨੂੰ ਪਤਾ ਲੱਗ ਗਿਆ ਦਲ ਪੰਥ ਥਰਮਾਂ ਖਣਾ ਥਰਮਾਂ ਵੱਲੋਂ ਉਹਨਾਂ ਸੋਧਾ ਲਾਇਆ ਜਾਊਗਾ ਕੋਈ ਧੀ ਭੈਣ ਦਾ ਧੱਕਾ ਕਰਦਾ
ਬਾਬਾ ਜੀ ਅਰਬਾ ਖਰਬਾ ਤਰਨਾ ਦਾ ਲਈ ਕਿਹਨੂੰ ਬਖਸ਼ੂਆ? ਕਹਿੰਦਾ ਇਹ ਡੰਗ ਉਹ ਡੰਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਲੋ ਮਹਾਰਾਜ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੰਦਾ ਬਾਬਾ ਜਰਦਾ ਲਾਉਂਦਾ ਸੀ, ਸਾਨੂੰ ਕਿ ਫੌਜ ਨੇ ਦੱਸਿਆ ਵੀ ਜਰਦਾ ਹੀ ਜੇਬ ਚ ਆ। ਅੰਮ੍ਰਿਤਧਾਰੀ ਸਿੰਘ ਦਾ ਮੂੰਹ ਤੇ ਜਰਦਾ ਦੇਖੋ ਦੇ
ਆ ਸ੍ਰੀ ਸਾਹਿਬ ਆਈ ਹੋਈ ਆ
ਪਾਈ ਬਾਬਾ ਜੀ।
ਮੂੰਹ ਤੇ ਜਰਦਾ ਦੇਖੋ ਇਹਦੇ ਇਹ ਕਿੱਥੋਂ ਦਾ ਤੂੰ ਓਏ? ਖੁੰਬਰਾਂ ਦਾ, ਖੁੰਬਰਾਂ ਦਾ ਬਾਬਾ ਜੀ ਇਹ ਤੇ ਖੁੰਬਰਾਂ ਦਾ ਫਤਿਹਾਬਾਦ ਤੇ ਕੋਈ ਖੁੰਬਰਾਂ ਦਾ।
ਐਸੇ ਬੋਲ ਜਿਹੜੇ ਨਸ਼ੇ ਪੱਤੇ ਕਰਦੇ ਆ ਬਾਣੇ ਦੇ ਵਿੱਚ, ਚੋਰੀਆਂ ਕਰਦੇ ਆ, ਕਿਸੇ ਤਰੀਕੇ ਦੇ ਨਸ਼ੇ ਪੱਤੇ ਕਰਦੇ ਆ, ਉਹਨਾਂ ਨੂੰ ਖੁੱਲਾ ਚੈਲੰਜ ਆ। ਸਾਨੂੰ ਪਤਾ ਲੱਗ ਗਿਆ ਦਲ ਪੰਥ ਥਰਮਾਂ ਖਣਾ ਥਰਮਾਂ ਵੱਲੋਂ ਉਹਨਾਂ ਸੋਧਾ ਲਾਇਆ ਜਾਊਗਾ ਕੋਈ ਧੀ ਭੈਣ ਦਾ ਧੱਕਾ ਕਰਦਾ
ਬਾਬਾ ਜੀ ਅਰਬਾ ਖਰਬਾ ਤਰਨਾ ਦਾ ਲਈ ਕਿਹਨੂੰ ਬਖਸ਼ੂਆ? ਕਹਿੰਦਾ ਇਹ ਡੰਗ ਉਹ ਡੰਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਲੋ ਮਹਾਰਾਜ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੰਦਾ ਬਾਬਾ ਜਰਦਾ ਲਾਉਂਦਾ ਸੀ, ਸਾਨੂੰ ਕਿ ਫੌਜ ਨੇ ਦੱਸਿਆ ਵੀ ਜਰਦਾ ਹੀ ਜੇਬ ਚ ਆ। ਅੰਮ੍ਰਿਤਧਾਰੀ ਸਿੰਘ ਦਾ ਮੂੰਹ ਤੇ ਜਰਦਾ ਦੇਖੋ ਦੇ
ਆ ਸ੍ਰੀ ਸਾਹਿਬ ਆਈ ਹੋਈ ਆ
ਪਾਈ ਬਾਬਾ ਜੀ।
ਮੂੰਹ ਤੇ ਜਰਦਾ ਦੇਖੋ ਇਹਦੇ ਇਹ ਕਿੱਥੋਂ ਦਾ ਤੂੰ ਓਏ? ਖੁੰਬਰਾਂ ਦਾ, ਖੁੰਬਰਾਂ ਦਾ ਬਾਬਾ ਜੀ ਇਹ ਤੇ ਖੁੰਬਰਾਂ ਦਾ ਫਤਿਹਾਬਾਦ ਤੇ ਕੋਈ ਖੁੰਬਰਾਂ ਦਾ।
ਐਸੇ ਬੋਲ ਜਿਹੜੇ ਨਸ਼ੇ ਪੱਤੇ ਕਰਦੇ ਆ ਬਾਣੇ ਦੇ ਵਿੱਚ, ਚੋਰੀਆਂ ਕਰਦੇ ਆ, ਕਿਸੇ ਤਰੀਕੇ ਦੇ ਨਸ਼ੇ ਪੱਤੇ ਕਰਦੇ ਆ, ਉਹਨਾਂ ਨੂੰ ਖੁੱਲਾ ਚੈਲੰਜ ਆ। ਸਾਨੂੰ ਪਤਾ ਲੱਗ ਗਿਆ ਦਲ ਪੰਥ ਥਰਮਾਂ ਖਣਾ ਥਰਮਾਂ ਵੱਲੋਂ ਉਹਨਾਂ ਸੋਧਾ ਲਾਇਆ ਜਾਊਗਾ ਕੋਈ ਧੀ ਭੈਣ ਦਾ ਧੱਕਾ ਕਰਦਾ
ਬਾਬਾ ਜੀ ਅਰਬਾ ਖਰਬਾ ਤਰਨਾ ਦਾ ਲਈ ਕਿਹਨੂੰ ਬਖਸ਼ੂਆ? ਕਹਿੰਦਾ ਇਹ ਡੰਗ ਉਹ ਡੰਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਲੋ ਮਹਾਰਾਜ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੰਦਾ ਬਾਬਾ ਜਰਦਾ ਲਾਉਂਦਾ ਸੀ, ਸਾਨੂੰ ਕਿ ਫੌਜ ਨੇ ਦੱਸਿਆ ਵੀ ਜਰਦਾ ਹੀ ਜੇਬ ਚ ਆ। ਅੰਮ੍ਰਿਤਧਾਰੀ ਸਿੰਘ ਦਾ ਮੂੰਹ ਤੇ ਜਰਦਾ ਦੇਖੋ ਦੇ
ਆ ਸ੍ਰੀ ਸਾਹਿਬ ਆਈ ਹੋਈ ਆ
ਪਾਈ ਬਾਬਾ ਜੀ।
ਮੂੰਹ ਤੇ ਜਰਦਾ ਦੇਖੋ ਇਹਦੇ ਇਹ ਕਿੱਥੋਂ ਦਾ ਤੂੰ ਓਏ? ਖੁੰਬਰਾਂ ਦਾ, ਖੁੰਬਰਾਂ ਦਾ ਬਾਬਾ ਜੀ ਇਹ ਤੇ ਖੁੰਬਰਾਂ ਦਾ ਫਤਿਹਾਬਾਦ ਤੇ ਕੋਈ ਖੁੰਬਰਾਂ ਦਾ।
ਐਸੇ ਬੋਲ ਜਿਹੜੇ ਨਸ਼ੇ ਪੱਤੇ ਕਰਦੇ ਆ ਬਾਣੇ ਦੇ ਵਿੱਚ, ਚੋਰੀਆਂ ਕਰਦੇ ਆ, ਕਿਸੇ ਤਰੀਕੇ ਦੇ ਨਸ਼ੇ ਪੱਤੇ ਕਰਦੇ ਆ, ਉਹਨਾਂ ਨੂੰ ਖੁੱਲਾ ਚੈਲੰਜ ਆ। ਸਾਨੂੰ ਪਤਾ ਲੱਗ ਗਿਆ ਦਲ ਪੰਥ ਥਰਮਾਂ ਖਣਾ ਥਰਮਾਂ ਵੱਲੋਂ ਉਹਨਾਂ ਸੋਧਾ ਲਾਇਆ ਜਾਊਗਾ ਕੋਈ ਧੀ ਭੈਣ ਦਾ ਧੱਕਾ ਕਰਦਾ
ਬਾਬਾ ਜੀ ਅਰਬਾ ਖਰਬਾ ਤਰਨਾ ਦਾ ਲਈ ਕਿਹਨੂੰ ਬਖਸ਼ੂਆ? ਕਹਿੰਦਾ ਇਹ ਡੰਗ ਉਹ ਡੰਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਲੋ ਮਹਾਰਾਜ ਜੀ।
ਕਰ ਲਈ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਬੰਦਾ ਬਾਬਾ ਜਰਦਾ ਲਾਉਂਦਾ ਸੀ, ਸਾਨੂੰ ਕਿ ਫੌਜ ਨੇ ਦੱਸਿਆ ਵੀ ਜਰਦਾ ਹੀ ਜੇਬ ਚ ਆ। ਅੰਮ੍ਰਿਤਧਾਰੀ ਸਿੰਘ ਦਾ ਮੂੰਹ ਤੇ ਜਰਦਾ ਦੇਖੋ
ਆ ਸ੍ਰੀ ਸਾਹਿਬ ਆਈ ਹੋਈ ਆ
ਆ ਸ੍ਰੀ ਸਾਹਿਬ ਪਾਈ ਬਾਬਾ ਜੀ।
ਦੇ ਮੂੰਹ ਤੇ ਜਰਦਾ ਦੇਖੋ ਇਹਦੇ। ਇਹ ਕਿੱਥੋਂ ਦਾ ਤੂੰ ਓਏ? ਖੁੰਬਰਾਂ ਦਾ, ਖੁੰਬਰਾਂ ਦਾ ਬਾਬਾ ਜੀ ਇਹ ਤੇ ਖੁੰਬਰਾਂ ਦਾ ਫਤਿਹਾਬਾਦ ਤੇ ਕੋਈ
ਗਾਤਰਾ ਲਾ ਲਓ ਯਾਰ।
ਐਸੇ ਬੋਲ ਜਿਹੜੇ ਨਸ਼ੇ ਪੱਤੇ ਕਰਦੇ ਆ ਬਾਣੇ ਦੇ ਵਿੱਚ ਚੋਰੀਆਂ ਕਰਦੇ ਆ, ਕਿਸੇ ਤਰੀਕੇ ਦੇ ਨਸ਼ੇ ਪੱਤੇ ਕਰਦੇ ਆ, ਉਹਨਾਂ ਨੂੰ ਖੁੱਲਾ ਚੈਲੰਜ ਆ।
ਖੁੰਬਰਾਂ ਦਾ।
ਸਾਨੂੰ ਪਤਾ ਲੱਗ ਗਿਆ ਦਲ ਪੰਥ ਥਰਮਾ ਖਣਾ ਥਰਮਾ ਵੱਲੋਂ ਉਹਨਾਂ ਸੋਧਾ ਲਾਇਆ ਜਾਊਗਾ ਕੋਈ ਧੀ ਭੈਣ ਦਾ ਧੱਕਾ ਕਰਦਾ
ਬਾਬਾ ਜੀ ਅਰਬਾ ਖਰਬਾ ਤਰਨਾ ਦਾ ਨਹੀਂ ਕਿਹਨੂੰ ਬਖਸ਼ੂਆ ਕਹਿੰਦਾ ਇਹ ਡੰਗ ਉਹ ਡੰਗ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ।